ਮੈਂ ਧੰਨਵਾਦ ਕਰਦਾ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਦਾਸ ਤੇ ਯਕੀਨ ਕੀਤਾ। ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਲੋਕ ਸਭਾ ਦੇ ਜਿੰਨੇ ਵੀ ਮਸਲੇ ਆ, ਉਹਨਾਂ ਮਸਲਿਆਂ ਨੂੰ ਅਸੀਂ ਜਿੱਤ ਕੇ ਹੱਲ ਕਰਾਵਾਂਗੇ। ਪ੍ਰਮਾਤਮਾ ਕਿਰਪਾ ਕਰੇ, ਰੂਰਲ ਡਿਵੈਲਪਮੈਂਟ ਦੇ ਪੈਸੇ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ, ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਸੈਂਟਰ ਨੇ ਬੰਦ ਕੀਤੀਆਂ, ਜਾਂ ਜਿਹੜੇ ਸਾਡੇ ਬੱਚਿਆਂ ਦੀ ਭਰਤੀ ਹੁੰਦੀ ਆ ਸੱਠ ਚਾਲੀ ਦੇ ਅਨੁਪਾਤ ਨਾਲ ਚੰਡੀਗੜ੍ਹ 'ਚ, ਉਹ ਬੰਦ ਕਰਤੀ ਹੈ ਸੈਂਟਰ ਨੇ, ਉਹ ਵੀ ਭਰਤੀ ਮੁੜ ਲਾਗੂ ਕਰਾਵਾਂਗੇ। ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇ, ਵੱਡੀ ਲੀਡ ਨਾਲ ਵੱਡੀ ਲੀਡ ਨਾਲ ਪੰਜ ਸੌ ਤਰਤਾਲੀਆਂ ਚੋਂ ਸਾਢੇ ਚਾਰ ਸੌ ਤੋਂ ਵੱਧ।
ਤੁਸੀਂ ਇਲੈਕਸ਼ਨ ਪਹਿਲੀ ਵਾਰੀ ਜਿੱਤਣ ਜਾ ਰਹੇ ਹੋ, ਜਿਹੜੇ ਕਿ ਰਾਣਾ ਗੁਰਜੀਤ ਸਿੰਘ ਦਾ ਇੱਥੇ ਬਹੁਤ ਜ਼ਿਆਦਾ ਕਿਲਾ ਮਜ਼ਬੂਤ ਆ, ਅੱਜ ਤੱਕ ਕੋਈ ਉਹਨਾਂ ਨੂੰ ਢਾਹ ਨਹੀਂ ਸਕਿਆ, ਵੱਖਰੀਆਂ ਵੱਖਰੀਆਂ ਪਾਰਟੀਆਂ ਆਈਆਂ, ਕਿਸ ਤਰ੍ਹਾਂ ਢਾਹੋਗੇ?
ਦੇਖੋ, ਜਿਹੜੇ ਕਿਲੇ ਆ ਉਹ ਕਿਲੇ ਢਾਉਣੇ ਇਸ ਸੰਗਤ ਨੇ। ਇਸ ਸੰਗਤ ਨੇ ਹੀ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਚੋਂ ਬਾਨਵੇਂ ਐਮਐਲਏ ਜਿੱਤ ਕੇ ਇਤਿਹਾਸ ਸਿਰਜਿਆ।
ਬਿੱਟੂ, ਫੋਨ ਪਿੱਛੇ ਕਰ।
ਇਸ ਵਾਰ ਫੇਰ ਤੋਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਇਹੋ ਸੰਗਤ ਨੇ ਜਿੱਤਣੀਆਂ ਤੇ ਜਿੱਤ ਕੇ ਲੋਕ ਸਭਾ 'ਚ ਭੇਜਣੀਆਂ।
ਉਹਨਾਂ ਨੇ ਕਿਹਾ
ਦੇਖੋ, ਉਹ ਪਹਿਲਾਂ ਹੀ ਕਾਂਗਰਸ ਦੇ ਵਿੱਚ ਨੇ, ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਸਿੰਘ। ਚਲੋ, ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਦਿੱਤੀ ਪਾਰਟੀ ਨੇ, ਉਹ ਆਜ਼ਾਦ ਲੜ ਲਈ ਉਹਨਾਂ ਨੇ। ਉਹ ਤੇ ਪਹਿਲਾਂ ਹੀ ਕਾਂਗਰਸ ਦੀ ਸੀਟ ਹੈ ਤੇ ਕਾਂਗਰਸ ਦੀ ਰਹਿਣੀ ਹੈ।
ਅਮ
ਬਾਕੀ ਉਹਦੇ ਨਾਲ ਕੋਈ ਏਡਾ ਫਰਕ ਨਹੀਂ ਪੈਣਾ। ਲੋਕ ਜਿਹੜੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨਾਲ।
ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਅ, ਦਾਅਵੇਦਾਰੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਨੇ ਕਿਹਾ ਮੈਂ
ਮੰਨ ਕਹਿੰਦੇ ਨੇ ਕਿ ਮੰਨਿਆ ਜਾਂਦਾ ਹੈ ਪੰਥਕ ਇਲਾਕਾ ਹੈ, ਤੁਸੀਂ ਅ, ਆਪਣੇ ਖੇਤਰ 'ਚ ਘੁੰਮ ਵੀ ਰਹੇ ਹੋ, ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕੋਈ ਵੀ ਵਿਅਕਤੀ ਜਿਹੜਾ ਨਾ, ਭਾਵੇਂ ਕੋਈ ਪੋਲੀਟੀਸ਼ੀਅਨ ਹੈ, ਭਾਵੇਂ ਕੋਈ ਪਲੇਅਰ ਆ ਤੇ ਭਾਵੇਂ ਕੋਈ ਸਾਬਕਾ ਅਧਿਕਾਰੀ, ਹਰ ਬੰਦੇ ਨੂੰ ਹੱਕ ਆ, ਉਹ ਚੋਣ ਲੜ ਸਕਦਾ। ਇਹ ਤੇ ਲੋਕਾਂ ਨੇ ਫਤਵਾ ਦੇਣਾ ਨਾ। ਲੋਕਾਂ ਨੂੰ ਪਤਾ ਸਰਕਾਰ ਕਿਹਦੀ ਆ, ਕੰਮ ਕਿੱਥੋਂ ਲੈਣੇ ਆ। ਲੋਕਾਂ ਨੂੰ ਪਤਾ ਦੋ ਸਾਲ ਕਿੰਨੇ ਕੰਮ ਕੀਤੇ ਤੇ ਗਾਂਹ ਤਿੰਨ ਸਾਲ ਕਿੰਨੇ ਕੰਮ ਕਰਨੇ ਆ। ਲੋਕ ਬੜੇ ਸਿਆਣੇ ਆ। ਜਿਹਨੇ ਕੋਈ ਆਪਦਾ ਰਸਤਾ ਬਣਾਉਣਾ ਜਾਂ ਕਿਸੇ ਨੇ ਆਪਦਾ ਘਰ ਬਣਾਉਣਾ, ਜਿਨ੍ਹਾਂ ਦੇ ਟਾਈਲਾਂ ਬਾਲਿਆਂ ਵਾਲੇ ਘਰ ਆ, ਜਾਂ ਕਿਸੇ ਦੇ ਬੱਚੇ ਨੇ ਨੌਕਰੀ ਗਾਂਹ ਆਉਣ ਵਾਲੇ ਸਮੇਂ 'ਚ ਕਰਨੀ ਆ, ਉਹਨਾਂ ਨੂੰ ਪਤਾ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਆ। ਲੋਕ ਸਰਕਾਰ ਦੇ ਕੀਤੇ ਕੰਮਾਂ ਨੂੰ ਫਤਵਾ ਦੇਣਗੇ, ਲੋਕ ਸਰਕਾਰ ਨਾਲ ਖੜਨਗੇ। ਲੋਕ ਸਰਕਾਰ ਦੇ ਤੇਰਾਂ ਦੇ ਤੇਰਾਂ ਲੋਕ ਸਭਾ ਉਮੀਦਵਾਰ ਜਿਤਾ ਕੇ ਲੋਕ ਸਭਾ 'ਚ ਭੇਜੋ।
ਤੁਸੀਂ ਜਿੱਤ ਤੁਸੀਂ ਜਿੱਤ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੀ ਕਪੂਰਥਲਾ ਦੇ ਕੀ ਡਿਵੈਲਪਮੈਂਟ ਹੋਵੇਗੀ? ਅਹ ਜਿੱਥੇ ਇੱਥੇ ਦੇ ਵਿਧਾਇਕ ਰਾਣਾ ਸਾਹਿਬ ਨੇ ਕਪੂਰਥਲਾ ਨੂੰ ਪੈਰਿਸ ਬਣਾ, ਤੁਸੀਂ ਕੀ ਇੱਥੇ ਦੇ ਜਿਹੜੇ ਕਿ ਕਰੋਗੇ?
ਦੇਖੋ, ਕਪੂਰਥਲੇ ਦੇ ਵਿੱਚ ਤੁਹਾਨੂੰ ਵੀ ਪਤਾ ਵਾ ਵੀ ਜੇ ਆਪਾਂ ਕਹੀਏ ਤੇ ਸਾਰੇ ਹੀ ਕੰਮ ਹੋਣ ਵਾਲੇ ਆ, ਕੋਈ ਵੀ ਕੰਮ ਨਹੀਂ ਹੋਇਆ। ਕੰਮ ਇੱਥੋਂ ਵਾਲੇ ਵੀ ਕਰਾਂਗੇ ਤੇ ਮੇਨ ਜਿਹੜਾ ਸਾਡੇ ਲੋੜ ਆ, ਇੰਡਸਟਰੀ ਲੈ ਕੇ ਆਵਾਂਗੇ, ਭਾਵੇਂ ਕਪੂਰਥਲਾ ਤੇ ਭਾਵੇਂ ਪੱਟੀ ਆ, ਤਰਨ ਤਾਰਨ ਆ ਤੇ ਭਾਵੇਂ ਖੇਮਕਰਨ।
ਉਹ ਤਾਂ ਸਾਰੇ ਕਹਿੰਦੇ ਆ ਕਿ ਤੁਸੀਂ ਵੀ ਕਹਿੰਦੇ ਇੰਡਸਟਰੀ ਲੈ ਕੇ, ਸਾਰੇ ਕਹਿੰਦੇ ਇੰਡਸਟਰੀ, ਜਿੱਦਾਂ ਕਿ ਜਸਵੀਰ ਸਿੰਘ ਡਿੰਪਾ ਇੱਥੇ ਦੇ ਆਮ ਇਹ ਜਾਂ ਕਾਂਗਰਸ ਤੋਂ ਸੀਗੇ, ਉਹ ਵੀ ਜਦੋਂ ਉਹਨਾਂ ਨੂੰ ਲਾ- ਚੋਣਾਂ ਲਾਗੇ ਹੁੰਦੀਆਂ ਵਾ ਤੇ ਉਦੋਂ ਹੀ ਇੱਥੇ ਦਿਸਦੇ ਨੇ, ਤੇ ਇਹਨਾਂ ਨੂੰ ਮੁੜ ਕੇ ਤੁਹਾਨੂੰ ਵੀ ਬੈਟਰੀ ਮਾਰ ਕੇ ਲੱਭਣਾ ਪਿਆ ਕਰੂਗਾ।
ਵੇਖੋ, ਇਹ ਤੁਹਾਡੀ ਗੱਲ ਵਾਕਈ ਸਹੀ ਆ। ਪਝੱਤਰ ਸਾਲ ਹੋ ਗਏ ਲੋਕ ਵੋਟਾਂ ਲੈਂਦੇ ਰਹੇ ਤੇ ਲੋਕ ਵੋਟਾਂ ਪਾਉਂਦੇ ਰਹੇ, ਇਹਨਾਂ ਨੂੰ ਚੁਣਦੇ ਰਹੇ ਤੇ ਝੂਠੇ ਵਾਅਦੇ ਤੇ ਝੂਠੇ ਦਾਅਵੇ ਹੁੰਦੇ ਰਹੇ ਆ।
ਦੇਖੋ, ਇਹ ਤੇ ਵਿਸ਼ਵਾਸ ਕਰਨਾ ਪੈਣਾ। ਜੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਤੇ ਲੋਕਾਂ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਨੂੰ ਅਸੀਂ ਕਾਇਮ ਹੀ ਰੱਖਿਆ, ਤੇ ਗਾਂਹ ਵੀ ਲੋਕ ਸਾਡੇ ਤੇ ਵਿਸ਼ਵਾਸ ਕਰਨ, ਅਸੀਂ ਵਿਸ਼ਵਾਸ ਨੂੰ ਕਾਇਮ ਰੱਖਾਂਗੇ। ਅਸੀਂ ਲੋਕਾਂ ਲਈ ਇੰਡਸਟਰੀ ਲੈ ਕੇ ਆਵਾਂਗੇ। ਲਾਲਜੀਤ ਭੁੱਲਰ ਵਜ਼ੀਰ ਬਣਿਆ ਦੋ ਹਜ਼ਾਰ ਬਾਈ ਦੇ ਵਿੱਚ, ਲੋਕਾਂ ਦੇ ਵਿੱਚ ਰਿਹਾ ਲਾਲਜੀਤ ਭੁੱਲਰ। ਮੈਂ ਸਵੇਰੇ ਛੇ ਵਜੇ ਦਫ਼ਤਰ ਬਹਿਣਾ ਹਾਂ, ਛੇ ਤੋਂ ਲੈ ਕੇ ਨੌਂ ਵਜੇ ਤੱਕ ਮੈਂ ਦਫ਼ਤਰ ਬਹਿਣਾ, ਮੁੜ ਕੇ ਤਿਆਰ ਹੋ ਕੇ ਮੈਂ ਹਲਕੇ 'ਚ ਨਿਕਲ ਜਾਣਾ। ਸ਼ਾਮਾਂ ਨੂੰ ਸਾਢੇ ਛੇ ਸੱਤ ਵਜੇ ਆਉਣਾ, ਰਾਤ ਦੇ ਕਈ ਵਾਰ ਦਸ ਵਜਣੇ, ਗਿਆਰਾਂ, ਕਈ ਵਾਰ ਰਾਤ ਦੇ ਮੈਨੂੰ ਦੋ ਵੀ ਵਜਣੇ। ਮੇਰੇ ਹਲਕੇ 'ਚ ਤੁਸੀਂ ਭੈਣਾਂ ਭਰਾਵਾਂ ਤੋਂ ਪੁੱਛ ਸਕਦੇ ਜੀ ਕਿ ਇਹ ਮੇਰੇ ਇਕੱਲੇ ਆਪ ਦੇ ਦੱਸਣ ਦੀ ਗੱਲ ਨਹੀਂ, ਤੁਸੀਂ ਸੰਗਤ ਤੋਂ ਪੁੱਛ ਸਕਦੇ ਜਿਨ੍ਹਾਂ ਮੈਨੂੰ ਜਿਤਾਇਆ, ਮੈਂ ਉਹਨਾਂ ਦਾ ਹੱਕ ਉਹਨਾਂ ਨੂੰ ਦਿੱਤਾ, ਉਹਨਾਂ ਦੇ ਕੰਮ ਕਰ।
ਇਹ ਇੱਕ ਜਿਹੜੇ
ਫੋਨ ਫੋਨ
ਇਹ ਵੱਡੇ ਭਰਾ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਸਾਡੇ ਸੰਸਦ ਮੈਂਬਰ ਨੇ, ਮੈਂ ਛੇਤੀ ਉਹਨਾਂ ਕੋਲ ਵੀ ਜਾਣਾ। ਮੇਰੇ ਵੱਡੇ ਭਰਾ ਨੇ, ਚੋਣ ਪ੍ਰਚਾਰ ਕਰਨਗੇ ਆਮ ਆਦਮੀ ਪਾਰਟੀ ਦੇ, ਉਹ ਵੀ ਵੱਡੇ ਸਾਡੇ ਲੀਡਰ ਨੇ ਤੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਮੈਂ ਜਲਦੀ ਉਹਨਾਂ ਕੋਲ ਜਾਊਂਗਾ ਤੇ ਮੇਰਾ ਪ੍ਰਚਾਰ ਕਰਨ ਲਈ ਮੇਰੀ ਚੋਣ ਮੁਹਿੰਮ ਨੂੰ ਵੱਡੇ ਪੱਧਰ ਤੇ। ਦੇਖੋ, ਸਾਨੂੰ ਤੇ ਸਾਡੇ ਕੰਮਾਂ ਨੂੰ ਵੋਟ ਪੈਣੀ, ਭਾਵੇਂ ਪੰਜ ਕੈਂਡੀਡੇਟ ਹੋਰ ਆ ਜਾਣ ਤੇ ਭਾਵੇਂ ਪੰਜ ਕੈਂਡੀਡੇਟ ਬਹਿ ਜਾਣ। ਜਿਹੜੇ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, ਨੱਬੇ ਪਰਸੈਂਟ ਲੋਕਾਂ ਦਾ ਜ਼ੀਰੋ ਬਿਜਲੀ ਦਾ ਬਿੱਲ ਆ ਰਿਹਾ, ਮੁਹੱਲਾ ਕਲੀਨਿਕ ਖੁੱਲ੍ਹੇ, ਲੋਕਾਂ ਦਾ ਇਲਾਜ, ਟੈਸਟ ਤੇ ਦਵਾਈਆਂ ਫ੍ਰੀ ਮਿਲ ਰਹੀਆਂ, ਬੀਬੀਆਂ ਨੂੰ ਬੱਸਾਂ 'ਚ ਸਫ਼ਰ ਫ੍ਰੀ ਮਿਲ ਰਿਹਾ। ਆ ਜਿਹੜਾ ਬੀਬੀਆਂ ਦਾ ਇੱਕ ਹਜ਼ਾਰ ਵਾਲੀ ਗਰੰਟੀ ਆ, ਉਹ ਵੀ ਮਾਨ ਸਾਹਿਬ ਨੇ ਕਹਿਤਾ ਵੀ ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਮਹੀਨਿਆਂ 'ਚ ਪੂਰੀ ਕਰਦਾ। ਲੋਕਾਂ ਨੇ ਫਤਵਾ ਦੇਣਾ ਸਰਦਾਰ ਭਗਵੰਤ।
ਆਖਰੀ ਸਵਾਲ ਹੈ ਜੀ, ਕਪੂਰਥਲਾ ਹਲਕੇ 'ਚ ਤੁਹਾਡੀ ਨੁਮਾਇੰਦਗੀ ਕਿਤੇ ਨਾ ਕਿਤੇ ਜਿਹੜੀ ਲੀਡ ਕਰਨ ਵਾਲਾ ਬੰਦਾ ਮਿਸ ਹੈ, ਇੰਚਾਰਜ ਕੋਈ ਨਹੀਂ ਹੈ, ਤੇ ਇਹਦਾ ਕਿਤੇ ਉਲਟ ਅਸਰ ਤਾਂ ਨਹੀਂ ਪੈ ਰਿਹਾ?
ਦੇਖੋ, ਨਾ ਨਾ ਨਾ, ਆ ਜਿਹੜੇ ਸਾਡੇ ਭਰਾ ਆ ਇਹ ਸਾਰੇ ਇੰਚਾਰਜ ਆ, ਸਾਰੇ ਐਮਐਲਏ ਨੇ, ਸਾਰੇ ਮੈਂਬਰ ਪਾਰਲੀਮੈਂਟ ਨੇ। ਇਹਨਾਂ ਸਾਰਿਆਂ ਦੀ, ਮੇਰੇ ਭਰਾਵਾਂ ਦੀ ਤੇ ਭੈਣਾਂ ਦੀ ਅਧੀਨਗੀ ਚ ਲਾਲਜੀਤ ਭੁੱਲਰ ਚੱਲੂਗਾ ਇੱਥੇ ਕਪੂਰਥਲੇ ਹਲਕੇ 'ਚ। ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕਪੂਰਥਲਾ ਹਲਕਾ ਜਿੱਤਾਂਗੇ, ਵੱਡੀ ਲੀਡ ਨਾਲ
ਭੁੱਲਰ ਸਾਹਿਬ ਭੁੱਲਰ ਸਾਹਿਬ
ਭੁੱਲਰ ਸਾਹਿਬ,
ਜਿੱਤਾਂਗੇ।
ਕਹਿੰਦੇ ਕਹਿੰਦੇ ਭੁੱਲਰ ਭੁੱਲਰ ਸਾਹਿਬ ਕਹਿੰਦੇ ਜਿਆਦੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੁੰਦਾ, ਕਿਤੇ ਇਦਾਂ ਦੀ ਗੱਲ ਨਾ ਹੋ ਜਾਵੇ।
ਫੋਨ ਹਰ ਵੇਲੇ ਔਨ ਰਹੇਗਾ ਕਿ ਬੰਦ ਰਹੇਗਾ?
ਦੇਖੋ, ਨਹੀਂ ਨਹੀਂ, ਜਿਆਦੇ ਘਰਾਂ ਦਾ ਪ੍ਰਾਹੁਣਾ ਹਰ ਘਰ ਚੋਂ ਰੋਟੀ ਖਾਊਗਾ ਤੇ ਜਿੱਤੂਗਾ। ਵੱਡੀ ਵੱਡੀ ਲੀ ਵੱਡੀ ਲੀਡ ਨਾਲ ਇਹ ਭਰਾ ਜਿਤਾਉਣਗੇ। ਇਹਨਾਂ ਨੇ ਵੇਖੋ, ਲੋਕਾਂ ਨੇ ਬੜੀ ਵਾਰਾਂ ਜਿਤਾ ਲਿਆ ਕਾਂਗਰਸੀ ਅਕਾਲੀਆਂ ਨੂੰ, ਐਰਕਾਂ ਬਾਈ ਚ ਜੇ ਵਿਸ਼ਵਾਸ ਕੀਤਾ ਤੇ ਵੱਡੀ ਲੀਡ ਨਾਲ ਬਾਨਵੇਂ ਐਮਐਲਏ ਭੇਜ ਕੇ ਤੇ ਹੁਣ ਕੰਮ ਵੀ ਚੰਗੇ।
ਭੁੱਲਰ ਸਾਹਿਬ ਕਪੂਰਥਲਾ ਦੇ ਮੈਡੀਕਲ ਨੂੰ ਲੈ ਕੇ, ਭੁੱਲਰ
ਕੱਲ ਤੁਹਾਡੀ ਕੱਲ ਤੁਹਾਡੀ ਪਾਰਟੀ ਦੇ।
ਦੇਖੋ, ਲੋਕਾਂ
ਸਾਹਿਬ ਕਪੂਰਥਲਾ ਦੇ ਵਿੱਚ ਮੈਡੀਕਲ ਕਾਲਜ ਨੂੰ ਲੈ ਕੇ ਜਿਹੜੇ ਬਹੁਤ
ਉਹ ਗੱਲ
ਲੋਕਾਂ ਨੇ ਲੋਕਾਂ ਨੇ ਪੈਸੇ ਚੋਂ ਐ
ਦਾਅਵੇ ਕੀਤੇ ਜਾ ਰਹੇ ਦੂਸਰੀਆਂ ਪਾਰਟੀਆਂ।
ਸਾਡੇ ਨਾਲ ਅਸੀਂ ਤੁਹਾਨੂੰ ਇੱਥੇ ਤਸਵੀਰਾਂ ਚਲਾਈਆਂ ਔਰ ਗੱਲਬਾਤ ਕਰਨੀ ਜੇ ਸਿਪਾਹੀ ਲਾਲ ਲਾਲ
ਵੇਖੋ, ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲ ਕੰਮ ਕੀਤੇ ਆ, ਉਹਨਾਂ ਦੇ ਕੰਮਾਂ ਨੂੰ ਆਪਾਂ ਫਤਵਾ ਦਈਏ, ਉਹਨਾਂ ਦੇ ਕੰਮਾਂ ਨੂੰ ਆਪਾਂ ਇੱਕ ਵਾਰ ਫੇਰ ਜਿਤਾਈਏ, ਵੱਡੀ ਲੀਡ।
ਭੁੱਲਰ ਸਾਹਿਬ, ਭੁੱਲਰ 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 ਸਾਹਿਬ ਕਪੂਰਥਲਾ ਦੇ ਮੈਡੀਕਲ ਕਾਲਜ ਨੂੰ।